ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਅਗਲੇ ਅਠਤਾਲੀ ਘੰਟੇ ਦਾ ਮੌਸਮ, ਸਤਾਈ ਤਰੀਕ ਹੋ ਚੁੱਕੀ ਹੈ। ਸਵੇਰ ਦੇ ਸਮੇਂ ਤੋਂ ਹੀ ਪੰਜਾਬ ਦੇ ਉੱਪਰ ਬੱਦਲਵਾਈ ਦਾ ਸਿਸਟਮ ਬਣਨਾ ਸ਼ੁਰੂ ਹੋ ਚੁੱਕਿਆ, ਜਿਸ ਦੇ ਕਾਰਨ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਸਾਨੂੰ ਕਿਣਮਣ ਕਣੀ ਬੱਦਲਵਾਈ ਤੇ ਹਲਕੀ ਦਰਮਿਆਨੀ ਭੂਰ ਮੀਂਹ ਦੀ ਦੇਖਣ ਨੂੰ ਮਿਲ ਰਹੀ ਹੈ। ਪੰਜਾਬ ਦੇ ਨਾਲ ਲੱਗਦੇ ਇਲਾਕੇ ਹਰਿਆਣਾ, ਰਾਜਸਥਾਨ, ਯੂਪੀ, ਐਮਪੀ, ਹਿਮਾਚਲ ਅਤੇ ਉੱਤਰਾਖੰਡ ਵਿੱਚ ਵੀ ਇਹਨਾਂ ਬੱਦਲਵਾਈਆਂ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਲਗਭਗ ਪੰਜ ਤੋਂ ਸੱਤ ਸਟੇਟਾਂ ਦੇ ਵਿੱਚ ਇਹ ਸਿਸਟਮ ਬਣ ਕੇ ਮੀਂਹ ਦੀ ਕਾਰਵਾਈ ਹੁੰਦੀ ਦਿਖਾਈ ਦੇ ਰਹੀ ਹੈ। ਬਾਕੀ ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਦੇ ਵਿੱਚ ਇਸ ਸਮੇਂ ਮੌਸਮ ਕਿਵੇਂ ਦਾ ਹੈ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਹੁਣ ਗੱਲ ਕੀਤੀ ਜਾਵੇ ਆਉਂਦੇ ਅਠਤਾਲੀ ਘੰਟੇ ਦੀ, ਯਾਨੀ ਕਿ ਅੱਜ ਸਵੇਰ ਤੋਂ ਲੈ ਕੇ ਕੱਲ੍ਹ ਦੁਪਹਿਰ ਜਾਂ ਸ਼ਾਮ ਤੱਕ ਜਿਹੜੇ ਮੌਸਮ ਨੇ, ਇਹਦੇ ਵਿੱਚ ਬੱਦਲਵਾਈ ਦਾ ਦੌਰ ਲਗਾਤਾਰ ਬਣਿਆ ਰਹੇਗਾ। ਪੰਜਾਬ ਦੇ ਵਿੱਚ ਬਦਲ ਬਦਲ ਕੇ ਹਵਾਵਾਂ ਚੱਲਣ ਦੀ ਉਮੀਦ ਹੈ। ਠੰਡ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਕਿਸਾਨਾਂ ਦੇ ਪੱਖ ਤੋਂ ਗੱਲ ਕੀਤੀ ਜਾਵੇ ਤਾਂ ਹਲਕੀ ਦਰਮਿਆਨੀ ਬੱਦਲਵਾਈ ਹੈ, ਕੋਈ ਬਹੁਤ ਵੱਡਾ ਮੀਂਹ ਦਾ ਸੰਭਾਵਨਾ ਨਹੀਂ ਹੈ। ਕਿਣਮਣ ਕਣੀ ਅਤੇ ਥੋੜ੍ਹੇ ਬਹੁਤੇ ਸਪੈਲ ਪੰਜਾਬ ਦੇ ਵਿੱਚ ਅੱਜ ਸਵੇਰ ਤੋਂ ਲੈ ਕੇ ਕੱਲ੍ਹ, ਯਾਨੀ ਕਿ ਅਠਾਈ ਤਰੀਕ ਤੱਕ ਲੱਗਦੇ ਹੋਏ ਦਿਖਾਈ ਦੇਣਗੇ। ਬੀਤੇ ਦਿਨਾਂ ਤੋਂ ਹੀ ਤੁਹਾਨੂੰ ਅਸੀਂ ਲਗਾਤਾਰ ਅਲਰਟ ਕਰ ਰਹੇ ਹਾਂ ਕਿ ਇਹ ਮੀਂਹ ਜਿਹੜਾ ਹੈ ਹਲਕੇ ਤੋਂ ਦਰਮਿਆਨੇ ਸੁਭਾਅ ਦਾ ਹੈ। ਜਿਸ ਤਰੀਕੇ ਨਾਲ ਤੇਈ ਤਰੀਕ ਨੂੰ ਹੋਇਆ ਸੀ, ਉਸੇ ਤਰੀਕੇ ਦੇ ਸਿਸਟਮ ਬਣਦੇ ਹੋਏ ਦਿਖਾਈ ਦੇ ਰਹੇ ਨੇ। ਇਸ ਦੇ ਨਾਲ ਮੇਨ ਅਸਰ ਹੋਵੇਗਾ ਕਿ ਧੁੰਦ ਦੇ ਹਾਲਾਤ ਆਉਂਦੇ ਦਿਨਾਂ ਵਿੱਚ ਵਧਣਗੇ, ਕਿਉਂਕਿ ਜਦੋਂ ਤਾਪਮਾਨ ਘਟੇਗਾ ਤਾਂ ਓਬਵੀਅਸ ਜਿਹੀ ਗੱਲ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਧੁੰਦ ਦੇ ਹਾਲਾਤ ਵੀ ਪੰਜਾਬ ਦੇ ਉੱਪਰ ਮਾਰੂ ਪੈ ਸਕਦੇ ਨੇ। ਗੱਲ ਕੀਤੀ ਜਾਵੇ ਅੱਜ ਤਾਂ ਕਿਣਮਣ ਕਣੀ ਦੇ ਹਾਲਾਤ ਸਵੇਰ ਤੋਂ ਹੀ ਬਣੇ ਹੋਏ ਨੇ। ਲਗਾਤਾਰ ਟੁੱਟਵੇਂ ਰੂਪ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਬੱਦਲਵਾਈ ਦੇਖੀ ਗਈ ਹੈ। ਅਤੇ ਕੱਲ੍ਹ ਦੀ ਗੱਲ ਕੀਤੀ ਜਾਵੇ ਅਠਾਈ ਤਰੀਕ ਦੀ, ਤਾਂ ਪੰਜਾਬ ਦੇ ਪੂਰਬੀ ਹਿੱਸੇ, ਖਾਸ ਤੌਰ 'ਤੇ ਦੁਆਬੇ ਦੇ ਇਲਾਕੇ ਤੱਕ ਇਹ ਸਿਸਟਮ ਬਰਕਰਾਰ ਰਹੇਗਾ। ਅੱਜ ਸ਼ਾਮ ਤੱਕ ਜਾਂ ਰਾਤ ਤੱਕ ਮਾਝੇ ਦੇ ਇਲਾਕੇ ਤੋਂ ਇਹ ਸਿਸਟਮ ਸਾਫ਼ ਹੁੰਦਾ ਦਿਖਾਈ ਦੇ ਰਿਹਾ ਅਤੇ ਕੱਲ੍ਹ ਨੂੰ ਉੱਥੇ ਧੁੱਪ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਪਰ ਸੈਂਟਰਲ ਪੰਜਾਬ ਅਤੇ ਪੂਰਬੀ ਪੰਜਾਬ, ਜਾਣੀ ਕਿ ਲੁਧਿਆਣਾ ਦੋ ਇਲਾਕੇ ਤੋਂ ਲੈ ਕੇ ਦੁਆਬੇ ਦਾ ਇਲਾਕਾ ਜਿੰਨਾ ਵੀ ਹੈ, ਉਹਦੇ ਵਿੱਚ ਮੀਂਹ ਕਣੀ ਦੇ ਹਾਲਾਤ ਕੱਲ੍ਹ ਨੂੰ ਵੀ ਬਣਦੇ ਹੋਏ ਦਿਖਾਈ ਦੇ ਸਕਦੇ ਨੇ। ਕਿਸਾਨਾਂ ਸਾਹਮਣੇ ਇਹੀ ਅਪਡੇਟ ਹੈ ਕਿ ਖਾਦ ਸਪਰੇਅ ਵਗੈਰਾ ਦੇ ਹਜੇ ਜੋ ਵੀ ਤੁਹਾਡੇ ਪਲੈਨ ਨੇ, ਉਹਨਾਂ ਨੂੰ ਟਾਲ ਦਿਓ ਦੋ ਤਿੰਨ ਦਿਨ ਵਾਸਤੇ, ਕਿਉਂਕਿ ਹਜੇ ਉਸਦਾ ਕੋਈ ਅਸਰ ਹੁੰਦਾ ਦਿਖਾਈ ਨਹੀਂ ਦੇ ਰਿਹਾ। ਖਾਦ ਵਗੈਰਾ ਲਗਾਉਣੀ ਹੈ ਤਾਂ ਰੁਕ ਜਾਓ, ਕਿਉਂਕਿ ਇਹ ਜਿਹੜਾ ਮੀਂਹ ਦਾ ਸਿਸਟਮ ਹੈ ਇਹ ਕੱਲ੍ਹ ਨੂੰ ਵੀ ਪੰਜਾਬ ਦੇ ਉੱਪਰ ਬਰਕਰਾਰ ਰਹਿਣ ਦੇ ਪੂਰੀ ਪੂਰੀ ਉਮੀਦ ਹੈ, ਜਿਸ ਦੇ ਨਾਲ ਕਿਸਾਨਾਂ ਦਾ ਕੋਈ ਫਿਲਹਾਲ ਵੱਡਾ ਨੁਕਸਾਨ ਤਾਂ ਨਹੀਂ ਦਿਖਾਈ ਦੇ ਰਿਹਾ। ਪਰ ਇਹ ਜਿਹਾ ਜ਼ਰੂਰ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਧੁੰਦ ਦੇ ਹਾਲਾਤ, ਤਰੇਲ ਅਤੇ ਕੋਹਰੇ ਦੇ ਹਾਲਾਤ ਲਗਾਤਾਰ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਨਾਲ ਜੋ ਵੀ ਤੁਹਾਡੀ ਖਾਦ ਸਪਰੇਅ ਵਗੈਰਾ ਦਾ ਪਲਾਨ ਹੈ, ਉਸ ਦੇ ਉੱਪਰ ਅਸਰ ਇਸ ਦਾ ਜ਼ਰੂਰ ਪੈਂਦਾ ਹੋਇਆ ਦਿਖਾਈ ਦੇਵੇਗਾ। ਗੱਲ ਕੀਤੀ ਜਾਵੇ ਮੌਸਮ ਵਿਭਾਗ ਦੇ ਅਲਰਟ ਦੀ, ਤਾਂ ਮੌਸਮ ਵਿਭਾਗ ਦਾ ਅਲਰਟ ਇਹੀ ਕਹਿ ਰਿਹਾ ਕਿ ਸਤਾਈ ਤਰੀਕ ਪੂਰਾ ਦਿਨ, ਪੂਰੀ ਰਾਤ ਅਤੇ ਅਠਾਈ ਤਰੀਕ ਦੀ ਲਗਭਗ ਦੁਪਹਿਰ ਦੇ ਸਮੇਂ ਤੱਕ ਇਹ ਮੀਂਹ ਦੇ ਚਾਂਸ ਪੰਜਾਬ ਦੇ ਉੱਪਰ ਲਗਾਤਾਰ ਬਣੇ ਹੋਏ ਨੇ। ਬਾਕੀ ਜੋ ਵੀ ਅਪਡੇਟ ਹੋਵੇਗੀ, ਚੈਨਲ ਦੇ ਉੱਪਰ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਇਸੇ ਕਰਕੇ ਰਿਕੁਐਸਟ ਕਰ ਰਹੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਇਹ ਸੀ ਜੀ ਅਪਡੇਟ ਅਗਲੇ ਅਠਤਾਲੀ ਘੰਟੇ ਦੀ। ਜਲਦ ਲੈ ਕੇ ਅਗਲੀ ਵੀਡੀਓ ਹਾਜ਼ਰ ਹੁੰਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ।